ਸਤਿ ਸ਼੍ਰੀ ਅਕਾਲ ਜੀ, ਮੈਂ MP Singh, on air channel Sailor News channel, ਵਿਰਾਸਤ ਹਿੰਦੁਸਤਾਨ ਤੇ ਜ਼ਿੰਦਾਬਾਦ ਨਿਊਜ਼ ਚੈਨਲ ਤੋਂ ਸਭ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਦੇਖੋ, ਅੱਜ ਬਾਜ਼ਾਰ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਹਰ ਕੋਈ ਕਹਿੰਦਾ ਮੰਦਾ ਮੰਦਾ ਹੈ, ਪਰ ਉਹ ਨਹੀਂ ਜੋ ਦਿਖਾਵਾ ਹੋ ਰਿਹਾ ਹੈ। ਸੋ ਅੱਜ ਦੀ ਡੇਟ ਦੇ ਵਿੱਚ ਇੱਕ ਬੰਦਾ ਹੁਣ ਕਹਿ ਰਿਹਾ ਬਹੁਤ ਮੰਦਾ ਹੈ ਤੇ ਸਵੇਰੇ ਉਹਨੇ ਇੱਕ ਮਰਸੀਡੀਜ਼ ਗੱਡੀ ਈ ਕਲਾਸ ਦੀ ਨਵੀਂ ਲਈ ਹੁੰਦੀ ਹੈ। ਸੋ ਇਹ ਚੀਜ਼ਾਂ ਸਾਨੂੰ ਪਿੱਛੇ ਨੂੰ ਖਿੱਚਦੀਆਂ ਨੇ। ਅੱਜ ਕਾਰੋਬਾਰ ਨੂੰ ਫਾਈਨੈਂਸ਼ੀਅਲ ਸਪੋਰਟ ਦੀ ਲੋੜ ਹੈ। ਮਾਰਕੀਟ ਦੇ ਵਿੱਚੋਂ ਪੈਸਾ ਬੱਚੇ ਬਾਹਰ ਜਾਣ ਕਰਕੇ ਬਹੁਤ ਪੈਸਾ ਬਾਹਰ ਚਲਾ ਗਿਆ, ਬਾਹਾਂ ਬਾਹਰ ਚਲੀਆਂ ਗਈਆਂ, ਕਿਉਂਕਿ ਬੱਚੇ ਬਾਹਰ ਜਾਂਦੇ ਨੇ, 50 ਲੱਖ 60 ਲੱਖ ਤਾਂ ਮਾਮੂਲੀ ਜਿਹੀ ਗੱਲ ਹੈ, ਲੱਗ ਜਾਂਦਾ ਹੈ। ਤੇ ਉਹ ਫਿਰ ਦੂਸਰੀ ਗੱਲ, ਬਾਹਾਂ ਵੀ ਨਹੀਂ ਰਹਿੰਦੀਆਂ ਵਪਾਰ ਦੀਆਂ, ਵਪਾਰ ਨੂੰ ਬੜਾ ਫਰਕ ਪੈਂਦਾ। ਸੋ ਅਸੀਂ ਬੈਠੇ ਹਾਂ ਅੱਜ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਿੰਦਰ ਸਿੰਘ।
ਤੁਹਾਡੀ ਕੰਪਨੀ ਦਾ ਨਾਮ?
ਨਾਗਪਾਲ ਸ਼ਾਲ ਸਟੋਰ।
ਨਾਗਪਾਲ ਸ਼ਾਲ ਸਟੋਰ ਵਾਲਿਆਂ ਕੋਲ, ਹਰਿੰਦਰ ਸਿੰਘ ਜੀ ਕੋਲ ਬੈਠੇ ਹਾਂ। ਆਪ ਜੀ ਦੇ ਨਾਲ ਥੋੜ੍ਹੀ ਜਿਹੀ ਅਸੀਂ ਵਾਰਤਾਲਾਪ ਕਰਾਂਗੇ। ਦੇਖੋ ਵੀਰ ਜੀ, ਅੱਜ ਸਕੂਲ, ਮੈਂ ਇੱਕ ਸਕੂਲ ਦੀ ਗੱਲ ਕਰ ਰਿਹਾ, ਸਕੂਲ ਦੇ ਵਿੱਚ ਪੜ੍ਹਾਈ ਹੁੰਦੀ ਹੈ, ਉਹਦੇ ਵਿੱਚ 52 ਐਤਵਾਰ ਆ ਜਾਂਦੇ ਆ।
ਬਿਲਕੁਲ ਠੀਕ ਹੈ ਜੀ।
52 ਐਤਵਾਰ ਦੀਆਂ ਛੁੱਟੀਆਂ ਹੋ ਗਈਆਂ, ਅਪਰੋਕਸੀਮੇਟ 65 ਛੁੱਟੀਆਂ ਹੁੰਦੀਆਂ ਨੇ ਤਿਉਹਾਰਾਂ ਦੀਆਂ।
ਬਿਲਕੁਲ ਠੀਕ ਹੈ ਜੀ।
ਉਸ ਤੋਂ ਬਾਅਦ ਕੋਈ ਨਾ ਕੋਈ ਉਹਨਾਂ ਦੇ ਐਨੂਅਲ ਫੰਕਸ਼ਨ, ਕੋਈ ਕਲਚਰ, ਕੋਈ ਸਪੋਰਟਸ ਡੇ, ਕੁਛ ਮਿਲਾ ਕੇ ਟੋਟਲ ਮੈਂ ਹਿਸਾਬ ਲਗਾਇਆ 247 ਛੁੱਟੀਆਂ ਹੋ ਜਾਂਦੀਆਂ ਐਵਰੇਜ ਕਿਸੇ ਵੀ ਸਕੂਲ ਦੇ ਵਿੱਚ।
ਠੀਕ ਹੈ ਜੀ।
ਸਾਡੇ ਕੋਲੋਂ ਫੀਸ ਪੂਰੀ ਲਈ ਜਾਂਦੀ ਹੈ ਸਾਰੇ ਸਾਲ ਦੀ, ਬੱਸ ਦੀ ਫੀਸ ਪੂਰੀ ਲਈ ਜਾਂਦੀ ਹੈ।
ਬਿਲਕੁਲ ਠੀਕ ਹੈ ਜੀ। ਬਿਲਕੁਲ ਜੀ।
ਔਰ ਸਾਨੂੰ ਬਾਉਂਡ ਅਪ ਕੀਤਾ ਜਾਂਦਾ ਹੈ ਕਿ ਕਿਤਾਬਾਂ ਸਕੂਲੋਂ ਲਵੋ, ਯੂਨੀਫਾਰਮ ਸਕੂਲੋਂ ਲਵੋ।
ਬਿਲਕੁਲ ਠੀਕ ਹੈ ਜੀ।
ਸਾਨੂੰ ਹਰ ਗੱਲ ਤੇ ਬਾਉਂਡ ਅਪ ਕੀਤਾ ਜਾਂਦਾ ਹੈ, ਜਦ ਕਿ ਫਿਰ ਜਦੋਂ ਬੱਚੇ ਕਮਜ਼ੋਰ ਹੋ ਜਾਣ ਪੜ੍ਹਾਈ 'ਚ, ਬੱਚਿਆਂ ਨੂੰ ਉਹਨਾਂ ਨੇ ਮਿਹਨਤ ਨਹੀਂ ਕਰਾਉਣੀ, ਫਿਰ ਉਹਨਾਂ ਨੇ ਕਹਿਣਾ ਨਹੀਂ ਜੀ ਘਰ ਟਿਊਸ਼ਨ ਰੱਖੋ। ਦੱਸੋ, ਅਸੀਂ ਫੀਸ ਤੁਹਾਨੂੰ ਕਿਸ ਗੱਲ ਦੀ ਦੇ ਰਹੇ ਹਾਂ?
ਬਿਲਕੁਲ ਠੀਕ ਹੈ ਜੀ।
ਤੁਸੀਂ ਇਸ ਪੁਆਇੰਟ ਤੇ ਕੀ ਕਹਿਣਾ ਚਾਹੋਗੇ?
ਬੇਸਿਕਲੀ ਅਸੀਂ ਪੜ੍ਹੇ ਹੋਏ ਹਾਂ ਜੀ ਸਰਕਾਰੀ ਸਕੂਲਾਂ 'ਚ ਪੁਰਾਣੇ ਟਾਈਮ ਦੇ।
ਜੀ। ਜੀ।
ਉਦੋਂ ਟੀਚਰ ਵੀ ਸਿੰਸੀਅਰ ਹੁੰਦੇ ਸੀ ਸਾਨੂੰ ਲੈ ਕੇ, ਸਾਡੀ ਸਟੱਡੀ ਨੂੰ ਲੈ ਕੇ।
ਜੀ।
ਅਤੇ ਸਕੂਲ ਬੱਚਿਆਂ ਦੇ ਭਵਿੱਖ ਵਾਸਤੇ ਹੁੰਦਾ ਸੀ।
ਕੁੱਟ ਵੀ ਪੈਂਦੀ ਸੀ। ਹਾਂਜੀ।
ਬੱਚਿਆਂ ਦੇ ਭਵਿੱਖ ਨੂੰ ਬਣਾਉਣ ਲਈ ਉਹਨਾਂ ਨੂੰ ਮਾਰਿਆ ਕੁੱਟਿਆ ਵੀ ਜਾਂਦਾ ਸੀ, ਡਰਾਵੇ ਵੀ ਦਿੱਤੇ ਜਾਂਦੇ ਸੀ।
ਬਿਲਕੁਲ ਬਿਲਕੁਲ।
ਪਰ ਹੁਣ ਸਕੂਲਾਂ ਦੀ ਡੈਫੀਨੇਸ਼ਨ ਚੇਂਜ ਹੈ।
ਜੀ।
ਹੁਣ ਜਦੋਂ ਤੁਹਾਡੇ ਕੋਲ ਦੋ ਨੰਬਰ ਦੇ ਪੈਸੇ ਜੁੜ ਗਏ ਜੀ, ਕੀ ਕੰਮ ਕਰਾਂ ਜੀ? ਸਕੂਲ ਖੋਲ੍ਹ ਦਿਓ ਜੀ।
ਬਸ।
ਸਕੂਲ ਨਹੀਂ, ਇਹ ਦੁਕਾਨਦਾਰੀ ਹੈ, ਪਿਓਰ ਦੁਕਾਨਦਾਰੀ ਹੈ ਜੀ।
ਦੁਕਾਨਦਾਰ ਜ਼ਮੀਨ ਸਰਕਾਰ ਅਲਾਟ ਕਰ ਦਿੰਦੀ।
ਪਿਓਰ ਦੁਕਾਨਦਾਰੀ ਹੈ ਜੀ। ਸਕੂਲ ਵਾਲੇ ਦੀ ਹਰ ਯੂਨੀਫਾਰਮ ਵਾਲੇ ਨਾਲ ਕਮਿਸ਼ਨ ਸੈੱਟ ਹੈ, ਹਰ ਬੁੱਕਸ ਵਾਲੇ ਨਾਲ ਕਮਿਸ਼ਨ ਸੈੱਟ ਹੈ।
ਬਿਲਕੁਲ।
ਉਸ ਤੋਂ ਬਾਅਦ ਜਿਹੜੇ ਐਨੂਅਲ ਫੰਕਸ਼ਨ ਕਰਨੇ ਆ, ਉੱਥੇ ਹਰ ਤੁਹਾਡੇ ਮਾਂ ਪਿਓ ਨੂੰ ਕਿਹਾ ਜਾਂਦਾ ਜੀ ਇੰਨੇ ਕਮਿਸ਼ਨ ਸੈੱਟ ਹੈ ਜੀ, ਪਰਚੀਆਂ ਕਟਾ ਕੇ ਦਿਓ ਜੀ, ਇੰਨੇ ਪੈਸੇ ਇਕੱਠੇ ਕਰਕੇ ਦਿਓ ਜੀ।
ਹਰ ਜਗ੍ਹਾ ਤੇ ਕਮਿਸ਼ਨ ਸੈੱਟ। ਜੀ।
ਮਤਲਬ ਸਾਨੂੰ ਤਾਂ ਇਹ ਲੱਗ ਰਿਹਾ ਹੁੰਦਾ ਜੀ ਕਿ ਅਸੀਂ ਬੱਚੇ ਨੂੰ ਠੀਕ ਹੈ ਪੜ੍ਹਾਉਣਾ ਇੱਕ ਵੀ ਹਾਂ ਸਾਡਾ ਬੱਚਾ ਪੜ੍ਹਿਆ ਲਿਖਿਆ, ਲੇਕਿਨ ਕੋਈ ਪੜ੍ਹਾਈ ਵਾਲੀ ਕੋਈ ਗੱਲ ਹੈ ਨਹੀਂ।
ਜੀ, ਬਿਲਕੁਲ ਠੀਕ।
ਬਿਲਕੁਲ ਠੀਕ ਹੈ ਨਾ ਜੀ ਗੱਲ?
ਬਿਲਕੁਲ 100% ਕਰੈਕਟ। ਵੀਰ ਜੀ, ਤੁਸੀਂ ਗੱਲ ਕੀਤੀ ਸਰਕਾਰੀ ਸਕੂਲ ਦੀ।
ਅੱਜ ਸਰਕਾਰੀ ਸਕੂਲਾਂ ਦਾ ਕੀ ਹਾਲ ਹੈ? ਟੀਚਰ ਆਂਦੇ ਨਹੀਂ ਆਂਦੇ, ਪੜ੍ਹਦੇ ਬੱਚੇ ਨਹੀਂ ਪੜ੍ਹਦੇ। ਇਹ ਇੱਕ ਕਾਨੂੰਨ ਨਹੀਂ ਲਾਗੂ ਕਰ ਦੇਣਾ ਚਾਹੀਦਾ ਕਿ ਜਿਹੜਾ ਗਜ਼ਟਿਡ ਆਫੀਸਰ ਹੈ ਜਾਂ ਐਮਐਲਏ ਹੈ ਜਾਂ ਐਮਪੀ ਹੈ ਜਾਂ ਮਿਨਿਸਟਰ ਹੈ, ਉਹਨਾਂ ਦੇ ਬੱਚੇ ਸਰਕਾਰੀ ਸਕੂਲ 'ਚ ਜ਼ਰੂਰੀ ਪੜ੍ਹਨ?
ਸਰ, ਮੇਰੇ ਹਿਸਾਬ ਨਾਲ ਤਾਂ ਲਾਗੂ ਇਹ ਕਰਨਾ ਚਾਹੀਦਾ ਹੈ ਵੀ ਸਰਕਾਰੀ ਜੋਬ ਮਿਲੂਗੀ ਹੀ ਉਹਨੂੰ ਜਿਹਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਹੋਣਗੇ, ਜਿਨ੍ਹਾਂ ਨੇ ਘੱਟੋ ਘੱਟ ਪਲੱਸ 2 ਸਰਕਾਰੀ ਸਕੂਲ 'ਚੋਂ ਕੀਤੀ ਹੋਏਗੀ।
ਵੈਰੀ ਗੁੱਡ, ਬਿਊਟੀਫੁਲ। ਦੇਖੋ, ਅੱਜ ਦੇ ਵਿੱਚ ਅੱਜ ਕੋਈ ਇੱਕ ਮੀਡੀਅਮ ਕਲਾਸ ਫੈਮਿਲੀ ਜਿਹਦੇ ਦੋ ਬੱਚੇ ਹੋਣ, ਉਹਨੂੰ ਇੱਕ ਇੰਗਲਿਸ਼ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਹੋ ਚੁੱਕਾ।
ਬਹੁਤ ਟਫ ਹੈ ਜੀ, ਬਹੁਤ ਟਫ ਹੈ।
18 ਤੋਂ 20 ਹਜ਼ਾਰ ਮਿਨੀਮਮ ਖਰਚਾ ਹੈ। ਉਹਨਾਂ ਨੇ ਫਿਰ ਇੱਕ ਟੂਰ ਨਵੇਂ ਸ਼ੁਰੂ ਕਰਦੇ ਜੀ, ਅਸੀਂ ਇੱਥੇ ਲੈ ਕੇ ਜਾ ਰਹੇ ਹਾਂ, ਸ੍ਰੀਨਗਰ ਲੈ ਕੇ ਜਾ ਰਹੇ ਹਾਂ, ਇੱਥੇ ਲੈ ਕੇ ਜਾ ਰਹੇ ਹਾਂ। ਉਹ 20 ਗੁਣਾ ਖਰਚਾ ਲੈਂਦੇ।
ਬਿਲਕੁਲ ਠੀਕ ਹੈ ਜੀ।
ਸੋ ਦੁਕਾਨਦਾਰੀਆਂ ਬਣਾਈਆਂ ਹੋਈਆਂ ਨੇ। ਇੱਕ ਬਾਜ਼ਾਰ ਦੇ ਵਿੱਚ ਸ਼ਰਟ ਜਿਹੜੀ ਮਾਰਕੀਟ ਦੇ ਵਿੱਚ 200 ਦੀ ਜਾਂ 180 ਦੀ ਮਿਲਦੀ ਹੈ, ਸਕੂਲ ਤੋਂ ਉਹੀ ਸ਼ਰਟ 400 ਦੀ ਮਿਲਦੀ। ਇੱਕ ਕਿਤਾਬ 35 ਰੁਪਏ ਦੀ, ਸਰਵੇ ਅਸੀਂ ਕੀਤਾ, 35 ਰੁਪਏ ਦੀ ਪੈਂਦੀ ਹੈ ਕਿਤਾਬ 60 ਸਫ਼ਿਆਂ ਦੀ, ਔਰ ਉਹਨੂੰ 350 ਦਾ ਵੇਚਿਆ ਜਾਂਦਾ। ਕੀ ਇਹ ਕੀ ਚੀਜ਼ ਹੈ?
ਨਹੀਂ, ਹੁਣ ਸਕੂਲ ਦੇ ਵਿੱਚ ਯੂਨੀਫਾਰਮ ਜਾਂ ਬੁੱਕਸ ਹੈਗੀਆਂ, ਉਹ ਨਹੀਂ ਕੰਪਲਸਰੀ ਹੈ ਲੈਣੀਆਂ, ਉਹ ਕਹਿੰਦੇ ਜਿੱਥੋਂ ਮਰਜ਼ੀ ਲਓ। ਲੇਕਿਨ ਜੇ ਇੱਕ ਸਕੂਲ ਹੈ, ਮੈਂ ਨਾਮ ਨਹੀਂ ਲਵਾਂਗਾ ਕੋਈ ਵੀ, ਤਾਂ ਉਹਦੀ ਜਿਹੜੀ ਯੂਨੀਫਾਰਮ ਹੈ ਮਿਲਣੀ ਤਿੰਨ ਦੁਕਾਨਾਂ ਤੋਂ ਹੈ, ਹੋਰ ਕਿਸੇ ਤੋਂ ਮਿਲਣੀ ਨਹੀਂ ਹੈ।
ਤਿੰਨ ਦੁਕਾਨਾਂ ਤੋਂ ਫਿਕਸ, ਉਹਨਾਂ ਦੀ ਕਮਿਸ਼ਨ ਸੈੱਟ।
ਉਹਨਾਂ ਦੀ ਕਮਿਸ਼ਨ ਸੈੱਟ ਹੈ, ਉਹ ਸਿਰਫ ਦਿਖਾਵੇ ਲਈ ਹੈ।
ਹਾਂ, ਹੋਰ ਕਿਸੇ
ਉਹਨਾਂ ਨੇ ਜਿਹੜਾ ਆਊਟਲੈਟ ਸਕੂਲ 'ਚ ਖੋਲ੍ਹਿਆ ਸੀ, ਉਹ ਬੰਦ ਕਰਕੇ ਬਾਹਰ ਖੋਲ੍ਹਤਾ, ਹੋਰ ਕੋਈ ਫਰਕ ਨਹੀਂ ਹੈ।
ਬਸ, ਬਿਲਕੁਲ ਸਹੀ, 100% ਕਰੈਕਟ
ਚਾਹੇ ਉਹ ਬੁੱਕਸ ਦਾ ਕਹਿ ਲਓ, ਯੂਨੀਫਾਰਮ ਦਾ ਕਹਿ ਲਓ।
ਹੈ। ਉਹ ਸਕੂਲ ਦਾ ਹੀ ਆਊਟਲੈਟ
ਮੈਂ ਸਕੂਲ ਦਾ ਬਿਨਾਂ ਨਾਮ ਲਏ ਦੱਸ ਰਿਹਾ ਜੀ, ਇੱਕ ਸਕੂਲ ਦਾ 2 ਮਹੀਨੇ ਬਾਅਦ ਯੂਰਪ ਟੂਰ ਜਾ ਰਿਹਾ
ਜੀ,
ਔਰ ਉਹ 2,70,000 ਰੁਪਏ ਦਾ 9 ਦਿਨ ਦਾ ਲੈ ਰਹੇ ਜੀ ਇੱਕ ਬੱਚੇ ਤੋਂ, 2,70,000 ਰੁਪਏ।
9 ਦਿਨ ਦਾ ਲੈ ਰਹੇ। ਬਿਲਕੁਲ ਠੀਕ ਹੈ ਜੀ। ਵੈਸੇ ਬਿਲਕੁਲ ਮੇਰਾ ਬੱਚਾ ਵੀ ਉੱਥੇ ਹੈ ਜੀ, ਉਹ ਮੇਰਾ ਗ੍ਰੈਂਡਸਨ ਵੀ ਉੱਥੇ ਹੀ ਹੈ।
ਠੀਕ ਹੋ ਗਿਆ ਜੀ। ਹਾਂ,
ਹਾਂਜੀ
ਤੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਜੀ, ਬੱਚੇ ਨੂੰ ਭੇਜੋ ਜੀ, ਇਹ ਹੈ ਜੀ, ਉਹ ਹੈ ਜੀ। ਤੇ ਮੈਂ ਅੱਜ ਉਹਨਾਂ ਨੂੰ ਜਵਾਬ ਦਿਆਂ ਕਿ ਮੈਂ ਨਹੀਂ ਭੇਜਣਾ।
ਜੀ।
ਅਗਰ ਮੈਂ 2,70,000 ਰੁਪਏ ਲਾ ਕੇ ਬੱਚੇ ਨੂੰ ਭੇਜੂੰਗਾ, ਮੈਂ 2,70,000 ਪਾ ਕੇ ਮੈਂ ਆਪਣੀ ਪੂਰੀ ਫੈਮਿਲੀ ਨੂੰ ਘੁਮਾ ਕੇ ਲੈ ਕੇ ਆਊਂਗਾ।
ਫੈਮਿਲੀ ਨਾਲ ਲੈ ਜਾ, ਪੈਕੇਜ ਲੈ ਲੈਂਦੇ। ਬਿਲਕੁਲ ਠੀਕ ਹੈ, ਹਾਂਜੀ
ਬਿਲਕੁਲ ਠੀਕ ਹੈ ਨਾ ਜੀ ਗੱਲ? ਸਭ ਦੁਕਾਨਦਾਰੀਆਂ ਜੀ, ਕੁਛ ਨਹੀਂ ਹੈਗਾ। ਉਹ ਸਕੂਲ ਹਰ ਸਾਲ ਇੱਕ ਨਵੀਂ ਬਿਲਡਿੰਗ ਬਣਾ ਦਿੰਦਾ ਹੈ।
ਜੀ, ਬਿਲਕੁਲ ਸਹੀ।
ਇਹ ਸਕੂਲ ਕੋਈ ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ ਸਕੂਲ ਨਹੀਂ ਹੈ, ਪਿਓਰਲੀ ਬਿਜ਼ਨਸ ਹੈ, ਬਿਜ਼ਨਸ ਹੈ।
ਦੁਕਾਨਦਾਰੀ,
ਅੱਜ ਉਹ ਸਕੂਲ ਹੈ ਜੀ, ਤੇਰੀਆਂ ਕਿੰਨੀਆਂ ਬ੍ਰਾਂਚਾਂ ਜੀ? ਮੇਰੀਆਂ 45 ਬ੍ਰਾਂਚਾਂ ਜੀ, ਮੇਰੀਆਂ 40 ਬ੍ਰਾਂਚਾਂ ਜੀ। ਸਰਕਾਰੀ ਸਕੂਲ ਤਾਂ ਉੱਥੇ ਹੀ ਫਿਰਦੇ ਆ ਜੀ।
ਸਰਕਾਰੀ ਸਕੂਲ ਉੱਥੇ
ਹੈਂ, ਉੱਥੇ ਤਨਖਾਹ ਦੇਣ ਨੂੰ ਪੈਸੇ ਨਹੀਂ ਹੈਗੇ ਸਰਕਾਰ ਕੋਲੇ। ਸਰਕਾਰ ਨਾਲ ਰਲੀ ਹੋਈ ਹੈ ਕਿ ਸਰਕਾਰੀ ਸਕੂਲਾਂ ਦੀ ਤਰੱਕੀ ਰੋਕ ਕੇ ਪ੍ਰਾਈਵੇਟ ਸਕੂਲ ਆਪਣੇ ਪਾਓ।
ਬਿਲਕੁਲ ਸਹੀ,
ਇਹ ਸਭ ਮੰਤਰੀਆਂ ਦੇ ਆ ਜੀ, ਸਭ ਇਹਨਾਂ ਦੇ ਹੈ।
ਬਿਲਕੁਲ 100% ਕਰੈਕਟ।
ਠੀਕ ਹੈ ਨਾ ਜੀ ਗੱਲ? ਅੱਜ ਸਕੂਲ ਖੁੱਲ੍ਹ ਗਏ ਲੁਧਿਆਣੇ ਦੇ ਵਿੱਚ ਜੀ, ਏਸੀ ਬੱਸਾਂ, ਏਸੀ ਕਲਾਸਾਂ।
ਬਿਲਕੁਲ
ਉਹ ਯਾਰ, ਬੱਚੇ ਦਾ ਇਮਿਊਨ ਸਿਸਟਮ ਕਿੱਥੇ ਜਾ ਰਿਹਾ? ਅਸੀਂ ਛੋਟੇ ਹੁੰਦੇ ਆ ਮਿੱਟੀ 'ਚ ਖੇਡਦੇ ਸੀ, ਸਾਨੂੰ ਅੱਜ ਹਾਂ ਹਾਂ, ਥੋੜ੍ਹਾ ਜਿਹਾ ਬੱਚਾ ਕੰਮ ਕਰਦਾ, ਓਹੋ ਅੱਛਾ ਕੋਲਡ ਹੋ ਗਿਆ, ਜ਼ੁਕਾਮ ਹੋ ਗਿਆ ਹੈ ਤੇ ਗਲਾ ਖਰਾਬ ਹੋ ਗਿਆ, ਔਰ ਫਿਰ ਉਹ ਦਵਾਈਆਂ ਨੂੰ ਪੈਸੇ ਦਿਓ।
ਕੈਲਸ਼ੀਅਮ ਦੀ ਕਮੀ ਹੋ ਰਹੀ ਹੈ, ਬੋਡੀ ਇਮਿਊਨਿਟੀ ਖਤਮ ਹੋ ਰਹੀ ਹੈ ਬੱਚਿਆਂ ਦੀ। ਪਸੀਨਾ ਤਾਂ ਆਉਣ ਹੀ ਨਹੀਂ ਦੇਣਾ ਬੱਚੇ ਨੂੰ ਅਸੀਂ।
ਬਿਲਕੁਲ।
ਅਸੀਂ ਛੋਟੇ ਹੁੰਦੇ ਆ ਗਲੀ 'ਚ ਖੇਡਦੇ ਸੀ, ਮਿੱਟੀ 'ਚ ਖੇਡਦੇ, ਸਾਡੇ ਇਮਿਊਨ ਸਿਸਟਮ ਦੇਖੋ ਕਿੰਨੇ ਸਟਰੋਂਗ ਹੈ। ਸਾਨੂੰ ਨਾ ਜਲਦੀ ਜ਼ੁਕਾਮ ਹੁੰਦਾ, ਨਾ ਜਲਦੀ ਬੁਖਾਰ ਹੁੰਦਾ। ਜੇ ਹੋ ਵੀ ਜਾਵੇ, ਅਸੀਂ ਰਿਕਵਰ ਵੀ ਸਭ ਤੋਂ ਜਲਦੀ ਕਰ ਜਾਂਦੇ ਹਾਂ।
ਐਗਜ਼ੈਕਟਲੀ, ਇਹ ਬਿਲਕੁਲ 16.25 ਨੇ ਗੱਲ ਸਹੀ ਹੈ ਜੀ, ਬੱਚਿਆਂ ਦੀ ਬਾਡੀ ਇਮਿਊਨਿਟੀ ਖਤਮ ਹੋ ਚੁੱਕੀ ਹੈ।
ਬੇੜਾ ਗਰਕ ਹੋ ਚੁੱਕਿਆ ਜੀ। ਮੈਂ ਹਰ ਇੱਕ ਨੂੰ ਇਹ ਸਲਾਹ ਦਊਂਗਾ, ਹੁਣ ਜੂਨ ਦੀਆਂ ਛੁੱਟੀਆਂ ਸਟਾਰਟ ਹੋਣ ਲੱਗੀਆਂ, 2 ਮਹੀਨੇ ਛੁੱਟੀਆਂ ਹੋਣਗੀਆਂ, ਬੱਚਿਆਂ ਤੋਂ ਮੋਬਾਈਲ ਖੋਹ ਕੇ ਉਹਨਾਂ ਨੂੰ ਫਿਜ਼ੀਕਲ ਐਕਟੀਵਿਟੀ ਦੀਆਂ ਕਲਾਸਿਸ ਜੁਆਇਨ ਕਰਾਓ ਤੇ ਉਹਨਾਂ ਨੂੰ ਡਾਂਸ ਕਲਾਸ ਜੁਆਇਨ ਕਰਾਓ, ਉਹਨਾਂ ਨੂੰ ਐਰੋਬਿਕਸ ਕਲਾਸ ਜੁਆਇਨ ਕਰਾਓ।
ਬਿਊਟੀਫੁਲ, ਬਿਊਟੀਫੁਲ,
ਇੱਦਾਂ ਦੀ ਚੀਜ਼ਾਂ ਵੱਲ ਉਹਨਾਂ ਨੂੰ ਫੋਕਸ ਕਰੋ, ਨਾ ਕਿ ਉਹਨਾਂ ਨੂੰ PS4, 5 ਜਾਂ ਮੋਬਾਈਲ ਗੇਮਾਂ 'ਚ 2 ਮਹੀਨੇ ਵਾੜੀ ਰੱਖੋ।
ਬਿਊਟੀਫੁਲ, ਬਿਊਟੀਫੁਲ।
ਥੋੜ੍ਹੀ ਸਖਤੀ ਕਰੋ ਤੇ ਸਭ ਦਾ ਭਲਾ ਹੋਊਗਾ ਇਹਦੇ 'ਚ।
ਸੋ ਦੇਖੋ, ਆਪਨੇ ਜਾਣਿਆ ਕਿੰਨੇ ਅੱਛੇ ਵਿਚਾਰ ਹਨ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ ਕਿ ਇਹ ਇੰਟਰਵਿਊ ਤੁਹਾਨੂੰ ਕਿਹੋ ਜਿਹੀ ਲੱਗੀ, ਤੇ ਤੁਸੀਂ ਇਸ ਗੱਲ ਨੂੰ ਜਰਾ ਸਰਕਾਰ ਨੂੰ ਵੀ ਅਸੀਂ ਇੱਕ ਹਦਾਇਤ ਕਰਦੇ ਆ ਜਾਂ ਰਿਕੁਐਸਟ ਕਰਦੇ ਆ ਕਹਿ ਲਓ ਕਿ ਇਹਨਾਂ ਚੀਜ਼ਾਂ ਤੇ ਨੱਥ ਪਾਓ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਸਕੂਲ ਨਹੀਂ ਪੜ੍ਹਾਏ ਜਾ ਸਕਦੇ ਮੀਡੀਅਮ ਫੈਮਿਲੀ ਕੋਲੋਂ। ਇਹ ਇੰਨੇ ਕੁ ਰੇਟ ਦਿਨੋਂ ਬ ਦਿਨ ਵੱਧ ਜਾ ਰਹੇ ਨੇ ਕਿ ਲੋਕ ਬਹੁਤ ਤੰਗ ਆ ਚੁੱਕੇ ਨੇ ਸਕੂਲਾਂ ਤੋਂ। ਜਿੱਥੇ ਵੀ ਜਾਈਦਾ, ਸਭ ਤੋਂ ਵੱਡਾ ਮੈਟਰ ਸਕੂਲ ਦਾ ਹੀ ਉੱਠਦਾ। ਸੋ ਇਹਨਾਂ ਸਕੂਲਾਂ ਦੇ ਉੱਪਰ ਨੱਥ ਪਾਈ ਜਾਵੇ, ਉਹਨਾਂ ਦੀ ਫੀਸਾਂ ਤੇ, ਉਹਨਾਂ ਦੇ ਚਾਰਜਿਸ ਤੇ, ਉਹਨਾਂ ਦੀਆਂ ਦੁਕਾਨਦਾਰੀਆਂ ਤੇ, ਜਿਹੜੀਆਂ ਬਾਹਰ ਹੁਣ ਦੁਕਾਨਾਂ ਖੋਲ੍ਹਤੀਆਂ। ਜਿਵੇਂ ਦੱਸਿਆ ਸਰ ਨੇ ਕਿ ਹਾਂ ਵੀ ਉਹ ਜੇ ਬਾਹਰ ਯੂਨੀਫਾਰਮ ਲੈਣੀ ਹੈ ਤਾਂ ਦੋ ਤਿੰਨ ਦੁਕਾਨਾਂ ਹੀ ਨੇ, ਉੱਥੇ ਉਹਨਾਂ ਦੀ ਕਮਿਸ਼ਨ ਸੈੱਟ ਹੈ। ਸੋ ਹਰ ਇੱਕ ਜਗ੍ਹਾ ਤੇ ਇਹਨਾਂ ਦੀ ਕਮਿਸ਼ਨ ਸੈੱਟ ਹੈ। ਤੁਸੀਂ ਇੱਕ ਵਾਰੀ ਹਿਸਾਬ ਲਗਾ ਕੇ ਦੇਖੋ ਸਕੂਲ ਦੀ ਸਟਰੈਂਥ ਕਿੰਨੀ ਹੈ ਔਰ ਫੀਸ ਕਿੰਨੀ ਹੈ ਇੱਕ ਮਹੀਨੇ ਦੀ ਐਵਰੇਜ। ਤੁਸੀਂ ਦੇਖੋ ਉਹਨਾਂ ਕੋਲ ਮਹੀਨੇ ਦਾ ਕਿੰਨਾ ਪੈਸਾ ਆ ਰਿਹਾ। ਸੋ ਇਸ ਚੀਜ਼ ਦੇ ਉੱਪਰ ਸਰਕਾਰ ਗੌਰ ਕਰੇ ਤੇ ਸਰਕਾਰੀ ਸਕੂਲਾਂ ਨੂੰ ਅਹਿਮੀਅਤ ਦੇਵੇ ਔਰ ਇਹ ਕੰਪਲਸਰੀ ਕਰਨ ਕਿ ਜੇ ਕੋਈ ਗਵਰਨਮੈਂਟ ਆਫੀਸਰ ਜਾਂ ਕੋਈ ਮਿਨਿਸਟਰ ਜਾਂ ਕੋਈ ਗਜ਼ਟਿਡ ਆਫੀਸਰ ਹੈ ਤਾਂ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ, ਤਾਂ ਹੀ ਨੱਥ ਪੈ ਸਕਦੀ ਹੈ। ਸਰਕਾਰੀ ਸਕੂਲਾਂ ਨੂੰ ਅਹਿਮੀਅਤ ਦਿਓ। ਬਹੁਤ ਬਹੁਤ ਧੰਨਵਾਦ ਹੈ ਜੀ। ਕੁਝ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ?
Thank you ਜੀ। ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਜੀ ਕਿ ਆਪਣੀ ਫੈਮਿਲੀ ਨੂੰ ਟਾਈਮ ਦਿਓ, ਆਪਣੇ ਬੱਚਿਆਂ ਨੂੰ ਟਾਈਮ ਦਿਓ, ਉਹਨਾਂ ਨਾਲ ਫਰੈਂਡਲੀ ਰਹੋ ਤੇ ਉਹਨਾਂ ਦੀ ਵੀ ਗੱਲ ਪ੍ਰੋਪਰ ਸੁਣੋ, ਨਾ ਕਿ ਉਹਨਾਂ 'ਤੇ ਫੈਸਲੇ ਥੋਪੋ।
ਬਿਊਟੀਫੁਲ, ਬਿਊਟੀਫੁਲ।
ਤੁਸੀਂ ਇੱਕ ਚੀਜ਼ ਹੋਰ ਨੋਟ ਕੀਤੀ ਹੋਏਗੀ, ਜਿੱਦਾਂ ਜਿੱਦਾਂ ਫਿਜ਼ੀਕਲ ਐਕਟੀਵਿਟੀ ਬੱਚਿਆਂ ਦੀ ਘੱਟ ਗਈ ਹੈ ਗਲੀਆਂ 'ਚੋਂ, ਤੇ ਓਨੇ ਹੀ ਸਾਈਕੈਟਰਿਸਟ ਡੇ ਬਾਈ ਡੇ ਵੱਧ ਰਹੇ ਨੇ।
ਵੱਧ ਰਹੇ ਨੇ, ਐਗਜ਼ੈਕਟਲੀ।
ਉੱਥੇ ਬੱਚੇ ਵੀ ਜਾ ਰਹੇ ਆ, ਉਹਨਾਂ ਦੇ ਮਾਪੇ ਵੀ ਜਾ ਰਹੇ ਆ ਜੀ, ਡਿਪਰੈਸ਼ਨ ਦੀਆਂ ਦਵਾਈਆਂ ਖਾ ਰਹੇ ਜੀ। ਅੱਜ ਤੋਂ 25-30 ਸਾਲ ਪਿੱਛੇ ਚੱਲ ਜਾਓ ਜੀ, ਇਹ ਡਾਕਟਰ ਵਿਰਲਾ ਵਿਰਲਾ ਹੁੰਦਾ ਸੀ,
ਅੱਜ ਕੱਲ੍ਹ ਹਰ ਕੋਈ ਡਿਪਰੈਸ਼ਨ ਦਾ ਮਰੀਜ਼ ਹੈ। ਉਹ ਚਾਰ ਪਿੰਡ 'ਚ ਇੱਕ ਹਕੀਮ ਹੁੰਦਾ ਸੀ, ਮਰੀਜ਼ ਹੁੰਦੇ ਨਹੀਂ ਸੀ।
ਮਰੀਜ਼ ਹੁੰਦੇ ਨਹੀਂ ਸੀ। ਅੱਜ ਦੀ ਡੇਟ ਦੇ ਵਿੱਚ ਜੀ ਬੱਚਿਆਂ ਨੂੰ ਐਂਜ਼ਾਈਟੀ ਹੋ ਰਹੀ ਹੈ, ਕਿਉਂਕਿ ਬੱਚੇ ਮੋਬਾਈਲ 'ਚ ਵੜੇ ਆ, ਉਹ ਟਾਰਗੇਟ ਲਾ ਲੈਂਦੇ ਆ, ਮੈਂ ਗੇਮ ਖੇਲਣੀ, ਅੱਜ ਮੈਂ ਜਿੱਤਣਾ, ਅੱਜ ਮੈਂ ਹਾਰ ਗਿਆ, ਟੈਨਸ਼ਨ ਪੈ ਗਈ ਦਿਮਾਗ 'ਤੇ।
ਹਾਂ, ਐਂਜ਼ਾਈਟੀ।
ਸੋ ਇਹ ਰਿਕੁਐਸਟ ਹੈ ਜੀ, ਸਕੂਲਾਂ ਦੇ ਵਿੱਚ ਵੀ ਇਸ ਚੀਜ਼ ਨੂੰ ਅਵੇਅਰ ਕੀਤਾ ਜਾਵੇ ਕਿ ਬੱਚੇ ਨੂੰ ਮੋਬਾਈਲ ਦੇਣਾ ਹੀ ਨਹੀਂ, ਔਰ ਮਾਂ ਪਿਓ ਨੂੰ ਵੀ ਰਿਕੁਐਸਟ ਹੈ ਕਿ ਬੱਚਿਆਂ ਤੋਂ ਮੋਬਾਈਲ ਵਾਪਸ ਖੋਹੇ ਜਾਣ।
ਬਿਲਕੁਲ।
ਜੋ ਮਰਜ਼ੀ ਹੋ ਜਾਏ, ਜੋ ਲੜਾਈ ਹੋਵੇ, ਝਗੜਾ ਹੋਵੇ, ਬੱਚਿਆਂ ਨੂੰ ਸਮਝਾਓ, ਉਹਨਾਂ ਦੀ ਕਾਉਂਸਲਿੰਗ ਕਰੋ ਤਾਂ ਜੋ ਉਹ ਵੀ ਕੱਲ੍ਹ ਨੂੰ ਆ ਕੇ ਡਿਪਰੈਸ਼ਨ ਵੱਲ ਨਾ ਜਾਣ।
ਦੇਖੋ ਜੀ, ਅਸੀਂ ਆਪਣੇ ਚੈਨਲ ਵੱਲੋਂ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਹਾਂ। ਇੰਨੀ ਕੁ ਕਮਾਲ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ, ਇਹਨਾਂ ਨੂੰ ਪੱਲੇ ਬੰਨ੍ਹ ਲਓ ਜੇ ਜ਼ਿੰਦਗੀ 'ਚ ਕੁਝ ਸਬਰਨਾ ਜੀ। ਤੇ ਮੈਂ ਹੁਣ ਰੂਬੀ ਜੀ ਨੂੰ ਕਹਾਂਗਾ, ਤੁਸੀਂ ਵੀ ਜਰਾ ਕੁਝ ਆਪਣੇ ਵਿਚਾਰ ਪੇਸ਼ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਰੂਬੀ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਵੀ ਇਸ ਚੀਜ਼ ਬਾਰੇ ਦੱਸੋ, ਸਕੂਲ ਦਾ ਜਿਹੜਾ ਇਹ ਬਣਿਆ ਹੋਇਆ ਪ੍ਰੋਪੇਗੈਂਡਾ ਇੱਕ ਬਹੁਤ ਜ਼ਿਆਦਾ ਹਊਆ ਬਣ ਚੁੱਕਾ ਸਕੂਲ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਰਿੰਦਰ ਜੀ ਨੇ ਬਹੁਤ ਅੱਛੀ ਸਪੀਚ ਦਿੱਤੀ ਹੈ ਜੀ। ਮੇਨ ਤਾਂ ਜੋ ਫੰਡਾ ਮੋਬਾਈਲ ਦਾ ਇਹ ਤਾਂ ਹੈ ਹੀ ਹੈ ਇਸ਼ੂ। ਸੈਕੰਡਲੀ, ਜਿਹੜੇ ਪੇਰੈਂਟਸ ਨੇ ਉਹ ਅਵੇਅਰ ਹੋਣ ਵੀ ਆਪਣੇ ਬੱਚੇ ਨੂੰ ਕਿਸ ਪਾਸੇ ਤੋਰਨਾ ਹੈ, ਅੱਛੀ ਸਿੱਖਿਆ ਦੇਣੀ ਹੈ, ਅੱਛੇ ਸੰਸਕਾਰ ਦੇਣੇ ਹੈ। ਇਹ ਮੋਬਾਈਲਾਂ ਨੇ ਬੇੜਾ ਗਰਕ ਕਰਤਾ ਹੈ।
ਜੀ।
ਬਾਕੀ ਹਰਿੰਦਰ ਜੀ ਨੇ ਸਾਰਾ।
ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ, ਜਿਹੜੀਆਂ ਫੀਸਾਂ ਵੱਧ ਰਹੀਆਂ, ਸਰਕਾਰੀ ਸਕੂਲ ਖਤਮ ਹੋ ਗਏ ਨੇ, ਟੀਚਰ ਹੈ ਨਹੀਂ ਉਹਨਾਂ ਕੋਲ, ਕੀ ਮੈਸੇਜ ਦੇਣਾ ਚਾਹੋਗੇ?
ਸਰ, ਇਹ ਤਾਂ ਦੇਖੋ ਸਰਕਾਰਾਂ ਨੂੰ ਨੱਥ ਪਾਣੀ ਪੈਣੀ ਹੈ। ਜਿਹੜਾ ਇਹ ਪ੍ਰਾਈਵੇਟ ਸਕੂਲਾਂ ਨੇ ਜਿਹੜਾ ਆਪਣਾ ਸਾਰਾ ਬਿਜ਼ਨਸ ਬਣਾਇਆ ਹੋਇਆ, ਇਹਨਾਂ ਨੂੰ ਪੜ੍ਹਾਈ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਸਿਰਫ ਕਮਾਈ ਨਾਲ ਮਤਲਬ ਹੈ ਕਿ ਅਸੀਂ ਕਿੰਨਾ ਕੁ ਹਰ ਪਰ ਬੱਚੇ ਕੋਲ ਅਸੀਂ ਕਮਾ ਰਹੇ ਹਾਂ।
ਜੀ ਬਿਲਕੁਲ।
ਪੜ੍ਹਾਈ ਵੱਲ ਕੋਈ ਨਹੀਂ ਧਿਆਨ ਦਿੱਤਾ ਜਾਂਦਾ। ਤੁਸੀਂ ਈਵਨ ਕਿ ਮੇਰਾ ਬੇਟਾ ਛੋਟਾ ਹੈ, ਉਹਦੇ ਜਿਹੜੇ ਸਵਾਲ ਉਹ ਗਲਤ ਵੀ ਕਰਕੇ ਆਇਆ, ਉਹਦੇ 'ਤੇ ਵੀ ਟੀਕਾ ਲੱਗਾ ਹੁੰਦਾ।
ਟੀਕਾ ਲੱਗਿਆ ਹੁੰਦਾ, ਬਿਲਕੁਲ ਸਹੀ।
ਕੋਈ ਪ੍ਰੋਪਰ ਇੰਸਪੈਕਸ਼ਨ ਨਹੀਂ ਕੀਤੀ ਹੁੰਦੀ, ਬਸ ਇੱਕ ਫੋਰਮੈਲਿਟੀ ਸੇ ਬਸ।
ਚੈੱਕ।
ਵੀ ਬੱਚਾ ਕਿੱਧਰ ਜਾ ਰਿਹਾ ਕਿੱਧਰ ਨਹੀਂ, ਉਹਨਾਂ ਨੂੰ ਕੋਈ ਮਤਲਬ ਨਹੀਂ। ਉਹਨਾਂ ਨੂੰ ਸਿਰਫ ਆਪਣਾ ਨੰਬਰ ਦਾ ਮਤਲਬ ਹੈ ਵੀ ਇਹਨੇ ਕਿੰਨੇ ਨੰਬਰ ਲੈ ਲਏ ਕਿੰਨੇ ਨਹੀਂ, ਉਹ ਉਹਨਾਂ ਦੇ ਹੱਥ 'ਚ ਹੀ ਹੈ।
ਬਿਲਕੁਲ ਠੀਕ ਜੀ। ਅੱਛਾ, ਬਹੁਤ ਅੱਛਾ ਲੱਗਿਆ ਜੀ। ਤੁਸੀਂ ਇੱਕ ਹਰਿੰਦਰ ਜੀ ਛੋਟੀ ਜਿਹੀ ਗੱਲ ਹੋਰ ਦੱਸਣਾ, ਜਿਹੜੀਆਂ ਆਨਲਾਈਨ ਕਲਾਸਿਸ ਸ਼ੁਰੂ ਕਰ ਰਹੇ ਨੇ ਆਨਲਾਈਨ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਤੁਹਾਡੇ ਵਿਚਾਰ ਸਾਨੂੰ ਬਹੁਤ ਅੱਛੇ ਲੱਗੇ ਹੈ।
ਤੁਸੀਂ ਵੀਰ ਜੀ ਇੱਕ ਚੀਜ਼ ਨੋਟ ਕੀਤੀ ਹੋਏਗੀ, ਡਿਊਰਿੰਗ ਕੋਵਿਡ ਹੀ ਆਨਲਾਈਨ ਕਲਾਸਿਸ ਸਟਾਰਟ ਹੋਈਆਂ ਸੀ
ਜੀ। ਜੀ।
ਤੇ ਉਦੋਂ ਹੀ ਚੱਲਣ ਬਣਿਆ ਸੀ ਕਿ ਹਰ ਬੱਚੇ ਕੋਲ ਆਪਣਾ ਮੋਬਾਈਲ ਹੋਣਾ ਚਾਹੀਦਾ ਹੈ।
ਜੀ।
ਜਦੋਂ ਆਨਲਾਈਨ ਕਲਾਸਿਸ ਬੰਦ ਹੋ ਗਈਆਂ ਤਾਂ ਕੀ ਬੱਚਿਆਂ ਤੋਂ ਮੋਬਾਈਲ ਵਾਪਸ ਕਿਉਂ ਨਹੀਂ ਲਏ ਗਏ?
ਮੈਂ ਇਸੇ ਪੁਆਇੰਟ ਤੇ ਮੈਂ ਆਉਣਾ ਸੀ। ਜੀ।
ਤੁਸੀਂ ਇਹ ਨਾ ਸੋਚੋ ਕਿ ਕੋਵਿਡ ਆਇਆ ਤੇ ਤੁਹਾਡਾ ਜਾਨੀ ਮਾਲੀ ਨੁਕਸਾਨ ਹੋਇਆ, ਨਹੀਂ, ਤੁਹਾਡੇ ਬੱਚਿਆਂ ਦੇ ਭਵਿੱਖ ਦਾ ਵੀ ਨੁਕਸਾਨ ਹੋ ਚੁੱਕਿਆ।
ਐਗਜ਼ੈਕਟਲੀ, ਬਿਲਕੁਲ ਠੀਕ।
ਠੀਕ ਹੈ ਨਾ ਜੀ ਗੱਲ? ਤੇ ਮੈਂ ਸਭ ਨੂੰ, ਹਾਂ,
ਉਹ ਇਹ ਜਿਹੜੀ ਆਦਤ ਪਈ ਹੈ ਮੋਬਾਈਲ ਦੀ, ਇਹ ਕੋਵਿਡ ਦੇ ਟਾਈਮ ਤੇ ਹੀ ਆਨਲਾਈਨ ਕਲਾਸਿਸ ਤੋਂ ਪਈ ਹੈ।
ਕੋਵਿਡ ਦੇ ਟਾਈਮ ਤੇ ਹੀ ਆਨਲਾਈਨ ਕਲਾਸਿਸ ਤੋਂ ਪਈ ਹੈ ਜੀ।
ਬਿਲਕੁਲ।
ਉਸ ਤੋਂ ਬਾਅਦ ਬੱਚੇ ਉਹਦੇ ਐਡਿਕਟਡ ਹੋ ਗਏ।
ਐਡਿਕਟ ਹੋ ਗਏ।
ਔਰ ਅਕੋਰਡਿੰਗ ਟੂ ਮੀ, ਜੋ ਜਿੱਥੋਂ ਤੱਕ ਮੈਂ ਸੋਚਦਾ, ਤੁਸੀਂ ਕਦੇ ਵਰਲਡ ਦੇ ਵਿੱਚ ਸਰਵੇ ਕਰੋਗੇ ਨਾ ਜੀ, ਤਾਂ ਚਾਈਨੀਜ਼ ਬੰਦਾ ਸਭ ਤੋਂ ਜ਼ਿਆਦਾ ਸਿਆਣਾ ਹੈ ਤੇ ਸੈਕਿੰਡ ਨੰਬਰ ਤੇ ਇੰਡੀਅਨ ਬੰਦਾ ਸਭ ਤੋਂ ਜ਼ਿਆਦਾ ਸਿਆਣਾ ਹੈ।
ਸਹੀ।
ਕਦੇ ਇਸ ਚੀਜ਼ ਨੂੰ ਨੋਟ ਕਰਨਾ
ਜੀ।
ਕਿਉਂਕਿ ਚਾਈਨਾ ਦੇ ਵਿੱਚ ਲੇਬਰ ਖਤਮ ਹੋ ਰਹੀ ਹੈ।
ਜੀ।
ਇੰਡੀਆ ਦੇ ਵਿੱਚ ਟੋਟਲ ਪਾਪੂਲੇਸ਼ਨ ਦਾ 65% ਯੰਗਸਟਰ ਹੈ ਜਾਂ ਭਵਿੱਖ ਦੇ ਵਿੱਚ ਆਉਣ ਵਾਲਾ।
ਜੀ। ਆਉਣ ਵਾਲਾ।
ਉਹਨਾਂ ਨੇ ਇਸ ਚੀਜ਼ ਨੂੰ ਟਾਰਗੇਟ ਕੀਤਾ ਕੋਵਿਡ ਲਿਆ ਕੇ ਜਾਂ ਉਹਨੂੰ ਆਰਟੀਫਿਸ਼ੀਅਲ ਕੈਮੀਕਲ ਦੇ ਨਾਲ ਕੋਈ ਵਾਇਰਸ ਜਨਰੇਟ ਕੀਤਾ ਗਿਆ ਜਾਂ ਬਣਾਇਆ ਗਿਆ ਕਿ ਤਾਂ ਜੋ ਜਿਹੜੀ ਇੰਡੀਆ ਦੀ ਆਉਣ ਵਾਲੀ ਜਨਰੇਸ਼ਨ ਹੈ, ਇਹਨੂੰ ਮੋਬਾਈਲ ਜਾਂ ਮੋਬਾਈਲ ਦੇ ਉੱਤੇ ਗੇਮਸ ਜਾਂ ਐਪ ਇੱਦਾਂ ਇੱਦਾਂ ਦੇ ਆ ਗਏ ਕਿ ਉਹ ਬੱਚਿਆਂ ਦਾ ਦਿਮਾਗ ਹੀ ਇੱਧਰ ਲਾ ਦਿਓ ਤਾਂ ਜੋ ਹਿੰਦੁਸਤਾਨ ਦੀ ਆਉਣ ਵਾਲੀ ਯੰਗ ਬਲੱਡ ਜਨਰੇਸ਼ਨ ਹੈ, ਉਹ ਬਿਲਕੁਲ ਕੰਡਮ ਹੋ ਜਾਏ।
ਹੈਂਡੀਕੈਪਟ ਬਣਾ ਦਿੱਤਾ ਜਾਵੇ। ਬਿਲਕੁਲ।
ਔਰ ਲੋਕਾਂ ਨੂੰ ਇਸ ਚੀਜ਼ ਦੀ ਅਵੇਅਰਨੈਸ ਆਉਣ ਦੀ ਬਜਾਏ ਤੁਸੀਂ ਕਦੇ ਹੁਣ ਰੀਲਾਂ ਦੇਖੋ ਇੰਸਟਾਗ੍ਰਾਮ ਤੇ, ਓਲਡ ਏਜ ਲੇਡੀਜ਼ ਵੀ ਰੀਲਾਂ ਪਾ ਰਹੀਆਂ, ਉਹਨਾਂ ਦੀਆਂ ਕੁੜੀਆਂ ਵੀ ਪਾ ਰਹੀਆਂ, ਨੂੰਹਾਂ ਵੀ ਪਾ ਰਹੀ ਹੈ, ਬੰਦੇ ਵੀ ਪਾ ਰਹੇ ਆ।
ਪਾ ਰਹੀ ਹੈ, ਬਿਲਕੁਲ, ਹਾਂਜੀ।
ਮਤਲਬ ਸਾਨੂੰ ਤੁਸੀਂ ਦੇਖੋ ਨਾ, ਇੰਸਟਾਗ੍ਰਾਮ ਨੇ, ਫੇਸਬੁੱਕ ਨੇ, ਇਹਨਾਂ ਨੇ ਸਾਨੂੰ ਕਿਹੜੇ ਪਾਸੇ ਲਾਤਾ।
ਮੋਬਾਈਲਾਂ ਨੇ ਬੇੜਾ ਗਰਕ ਕਰਤਾ ਜੀ। ਬਿਲਕੁਲ।
ਸਨੈਪਚੈਟ, ਮੈਂ ਤਾਂ ਇਹ ਦੇਖ ਕੇ ਹੈਰਾਨ ਆ, ਰੋਟੀ ਖਾਣ ਜਾਓ, ਲੋ ਲੋ ਰੁਕ ਜਾਓ ਰੁਕ ਜਾਓ, ਸਨੈਪਚੈਟ ਤੇ ਪਹਿਲਾਂ ਆਪਾਂ ਫੋਟੋ ਪਾਣੀ ਹੈ ਜੀ। ਯਾਰ ਕਿਸ ਨੂੰ ਸ਼ੋਅ ਕਰਨਾ ਕਿ ਮੈਂ ਪਾਸਤਾ ਖਾ ਰਿਹਾ?
ਬਿਲਕੁਲ, Fashion ਬਣ ਚੁੱਕਾ ਹੈ।
What is this? ਦੌੜ ਲੱਗੀ ਹੋਈ ਹੈ ਬਿਨਾਂ ਮਤਲਬ ਦੀ। ਸੋ ਅਵੇਅਰ ਹੋਵੋ। ਬਾਕੀ ਮੈਨੂੰ ਲੱਗਦਾ ਨਹੀਂ ਕਿ ਹਿੰਦੁਸਤਾਨ ਦਾ ਫਿਊਚਰ ਕੋਈ ਬਹੁਤਾ ਵਧੀਆ ਹੈ। ਆਪਾਂ ਤਾਂ ਕਹਿ ਹੀ ਸਕਦੇ ਹਾਂ ਇੱਥੇ ਬੈਠ ਕੇ ਜੀ ਅਵੇਅਰ ਹੋਵੋ, ਕਿਸੇ ਨੂੰ ਰੋਕ ਨਹੀਂ ਸਕਦੇ ਤੁਸੀਂ, ਹਰ ਇੱਕ ਦਾ ਪਰਸਨਲ ਲਾਈਫ ਹੈ।
ਬਿਲਕੁਲ।
ਤੁਸੀਂ ਈਵਨ ਆਪਣੇ ਬੱਚੇ ਨੂੰ ਨਹੀਂ ਰੋਕ ਸਕਦੇ, ਇੱਕ ਲਿਮਿਟ ਤੱਕ ਹੀ ਕਹੋਗੇ ਨਾ ਜੀ।
ਐਗਜ਼ੈਕਟਲੀ।
ਨਾ ਤੇ ਬਾਕੀ ਆਪਣਾ ਅਵੇਅਰ ਹੋਵੋ, ਸਭ ਨੂੰ ਅਵੇਅਰ ਕਰੋ ਜਿੱਥੋਂ ਤੱਕ ਹੋ ਸਕਦਾ। ਅਗਰ 10 ਬੰਦੇ ਨੂੰ ਅਵੇਅਰ ਕਰੋਗੇ, ਇੱਕ ਨੂੰ ਵੀ ਸਮਝ ਆ ਗਈ ਤਾਂ ਸਮਝ ਲੈਣਾ ਤੁਸੀਂ ਕਾਮਯਾਬ ਹੋ। That's all.
ਬਹੁਤ ਬਹੁਤ ਮਿਹਰਬਾਨੀ ਜੀ। ਦੇਖੋ, ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਸੁਧਾਰਨ ਦੀ ਲੋੜ ਹੈ। ਸਭ ਤੋਂ ਵੱਡੇ ਕਸੂਰਵਾਰ ਅਸੀਂ ਹਾਂ, ਕਿਉਂਕਿ ਅਸੀਂ ਹਰ ਗੱਲ ਟੋਲਰੇਟ ਕਰ ਰਹੇ ਹਾਂ, ਹਰ ਗੱਲ ਬਰਦਾਸ਼ਤ ਕਰ ਰਹੇ ਹਾਂ ਔਰ ਜ਼ਬਰਦਸਤੀ ਬਰਦਾਸ਼ਤ ਕਰ ਰਹੇ ਹਾਂ। ਮਾਹੌਲ ਹੀ ਇਹੋ ਜਿਹਾ ਪੈਦਾ ਕਰ ਦਿੱਤਾ ਜਾਂਦਾ ਹੈ ਕਿ ਆਦਮੀ ਮਜਬੂਰ ਹੋ ਜਾਂਦਾ ਉਸ ਗੱਲ ਨੂੰ ਮੰਨਣ ਵਾਸਤੇ, ਜਦ ਕਿ ਉਹਨੂੰ ਪਤਾ ਹੈ ਕਿ ਇਹ ਗੱਲ ਲੌਜੀਕਲ ਵੀ ਨਹੀਂ ਹੈ ਔਰ ਇਹ ਗੱਲ ਹੈ ਵੀ ਗਲਤ ਹੈ, ਔਰ ਫਿਰ ਵੀ ਅਸੀਂ ਉਸ ਨੂੰ ਅਡਾਪਟ ਕਰਦੇ ਹਾਂ। ਇਸ ਕਰਕੇ ਅਸੀਂ ਚੈਨਲ ਵੱਲੋਂ ਔਰ ਹਰਿੰਦਰ ਸਿੰਘ ਜੀ ਔਰ ਰੂਬੀ ਜੀ ਵੱਲੋਂ ਇਹੀ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੁਧਾਰੋ। ਜਦੋਂ ਤੁਸੀਂ ਆਪਣੇ ਆਪ ਨੂੰ ਸੁਧਾਰੋਗੇ, ਤੁਹਾਨੂੰ ਦੇਖ ਕੇ ਚਾਰ ਬੰਦੇ ਹੋਰ ਨਾਲ ਸੁਧਰਨਗੇ, ਨਹੀਂ ਤੇ ਆਉਣ ਵਾਲਾ ਭਵਿੱਖ ਹਿੰਦੁਸਤਾਨ ਦਾ ਬੇੜਾ ਗਰਕ। ਸੋ ਬਹੁਤ ਮਿਹਰਬਾਨੀ, ਧੰਨਵਾਦ, thank you, ਸ਼ੁਕਰੀਆ।